ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਫੇਰੋਕੇ, ਇਹਨੂੰ ਤਹਿਸੀਲ ਜੀਰਾ ਪੈਂਦੀ ਹੈ ਤੇ ਜ਼ਿਲ੍ਹਾ ਫਿਰੋਜ਼ਪੁਰ ਹੈ। ਫੇਰੋਕੇ ਜੀਰੇ ਦੇ ਬਿਲਕੁਲ ਨਾਲ ਦਾ ਪਿੰਡ ਤੇ ਨੇੜੇ ਤਲਵੰਡੀ ਭਾਈ ਵੀ ਰਹਿ ਜਾਂਦਾ ਹੈ। ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਹੋਰਾਂ ਦਾ ਸਾਈਲੇਜ ਦਾ ਪਲਾਂਟ ਹੈ। ਇਹ ਮੱਕੀ ਕੁਤਰ ਕੇ ਉਹਦਾ ਸਾਈਲੇਜ ਪੈਕ ਕਰਦੇ ਆ ਤੇ ਉਦੋਂ ਬਾਅਦ ਚੋਂ ਵਿਕਰੀ ਵਾਸਤੇ ਹੁੰਦਾ ਹੈ, ਉਹਨੂੰ ਸੇਲ ਕਰਦੇ ਆ। ਵੀਡੀਓ ਪਹਿਲਾਂ ਵੀ ਬਣਾਈ ਸੀ। ਇਹ ਹਿੰਮਤੀ ਵੀਰ ਆ ਜਿਨ੍ਹਾਂ ਨੇ ਇੱਕ ਜੁਆਇੰਟ ਜਿਹਾ ਕੰਮ ਕੀਤਾ ਵੀ ਨਾਲ ਹੋਰ ਦੋ ਚਾਰ ਭਰਾਵਾਂ ਨੇ ਰਲ ਕੇ ਇਹਨਾਂ ਨੇ ਮਸ਼ੀਨਾਂ ਜਿਹੜੀਆਂ ਉਹ ਮੱਕੀ ਕੁਤਰਨ ਵਾਲੀਆਂ ਵੀ ਖਰੀਦੀਆਂ ਤੇ ਪੈਕਿੰਗ ਵਾਲੀ ਮਸ਼ੀਨ ਵੀ ਖਰੀਦੀ। ਪਹਿਲਾਂ ਵੀਡੀਓ ਬਣਾ ਚੁੱਕੇ ਆ। ਅੱਜ ਤੁਹਾਨੂੰ ਇਹ ਮਸ਼ੀਨ ਜਿਹੜੀ ਉਹ ਚੱਲਦੀ ਵੀ ਦਿਖਾ ਦੇਣੀ ਹੈ ਵੀਡੀਓ ਦੇ ਵਿੱਚ। ਹੁਣ ਕੇਰਾਂ ਜਿਹੜੇ ਵੀਰ ਨਾਲ ਮਿਹਨਤ ਕਰਦੇ ਆ ਉਹਨਾਂ ਦਾ ਜਿਹੜਾ ਉਹ ਲੰਚ ਦਾ ਟਾਈਮ ਹੈ ਤੇ ਨਾਲ ਆਪਾਂ ਜਾਣਕਾਰੀ ਲਵਾਂਗੇ, ਕਿਉਂਕਿ ਸਾਈਲੇਜ ਇਹਨਾਂ ਕੋਲ ਹੁਣ ਪੈਕ ਹੋ ਰਿਹਾ। ਆਲੂ ਵਾਲੀ ਮੱਕੀ ਦਾ ਪਹਿਲਾਂ ਪੈਕ ਕਰ ਚੁੱਕੇ ਆ, ਕਣਕ ਵਾਲੀ ਮੱਕੀ ਦਾ ਹੁਣ ਜਿਹੜਾ ਉਹ ਪੈਕਿੰਗ ਦਾ ਕੰਮ ਚੱਲ ਰਿਹਾ ਤੇ ਆਪਾਂ ਡਿਟੇਲ ਪੁੱਛ ਲਾਂਗੇ। ਸੋ ਜਿਹੜਾ ਵੀਰ ਸਾਈਲੇਜ ਖਰੀਦਣਾ ਚਾਹੁੰਦਾ ਉਹ ਵੀ ਸੰਪਰਕ ਕਰ ਸਕਦਾ, ਤੇ ਜੇ ਤੁਸੀਂ ਮਸ਼ੀਨ ਨਾਲ ਇਹਨਾਂ ਤੋਂ ਕੁਤਰਾ ਕਰਾਉਣਾ ਤਾਂ ਵੀ ਕੰਟੈਕਟ ਕਰਿਓ। ਬਾਕੀ ਹੋਰ ਗੱਲਾਂ ਬਾਤਾਂ ਕਰਾਂਗੇ, ਲਾਸਟ ਤੱਕ ਵੀਡੀਓ ਦੇਖਦੇ ਰਹੋ। ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਲਖਵੀਰ ਸਿੰਘ ਜੀ।
ਲਖਵੀਰ ਬਾਈ, ਪਹਿਲਾਂ ਤਾਂ ਆਪਾਂ ਮਸ਼ੀਨਾਂ ਹੀ ਦਿਖਾਈਆਂ ਸੀਗੀਆਂ ਜੋ ਵੀਡੀਓ ਬਣਾਈ ਸੀ।
ਹਾਂਜੀ।
ਅੱਜ ਇਹ ਵਰਕਿੰਗ 'ਚ ਹੈ ਮਸ਼ੀਨਾਂ ਆਪਣੀਆਂ।
ਹਾਂਜੀ।
ਸਾਈਲੇਜ ਪੈਕ ਕਰ ਰਹੇ ਹੋ, ਵਿਕਰੀ ਵਾਲਾ ਇਹ?
ਹਾਂਜੀ, ਇਹ ਵਿਕਰੀ ਵਾਲਾ ਸਾਈਲੇਜ ਪੈਕ ਕਰਨੀ।
ਠੀਕ ਹੈ, ਸਾਰਾ ਜਿਹੜਾ ਆਪਣੇ ਪਲਾਟ ਦੇ ਉੱਤੇ ਜਿਹੜਾ ਹੁਣ ਆਪਾਂ ਰੱਖਾਂਗੇ ਉਹ ਪੈਕ ਕਰ ਰਹੇ ਹੋ?
ਹਾਂਜੀ ਹਾਂਜੀ।
ਅੱਛਾ, ਇਹ ਤੋਂ ਪਹਿਲਾਂ ਤੁਸੀਂ ਆਲੂ ਵਾਲੀ ਮੱਕੀ ਦਾ ਪੈਕ ਕਰ ਚੁੱਕੇ ਹੋ?
ਹਾਂਜੀ, ਉਹਦਾ ਪੈਕ ਕੀਤਾ ਮੈਂ ਆਲੂ ਵਾਲੀ ਮੱਕੀ ਦਾ।
ਕਿੰਨਾ ਚਿਰ ਹੋ ਗਿਆ ਉਹਨੂੰ ਪੈਕ ਹੋਏ ਨੂੰ?
ਉਹਨੂੰ ਲਗਭਗ ਡੇਢ ਮਹੀਨਾ ਡੇਢ ਮਹੀਨਾ ਹੋ ਗਿਆ ਜੀ।
ਯਾਨੀ ਉਹ ਤਾਂ ਵਰਤਣ ਦੇ ਲਈ ਤਿਆਰ ਹੈ?
ਹਾਂ, ਉਹ ਤਿਆਰ ਹੈ ਜੀ।
ਠੀਕ ਹੈ। ਅੱਛਾ ਬਾਈ, ਹੁਣ ਜਿਹੜਾ ਇਹ ਕਣਕ ਵਾਲੀ ਮੱਕੀ ਦਾ ਕਰ ਰਹੇ ਹੋ?
ਹਾਂਜੀ, ਇਹ ਕਣਕ ਵਾਲੀ ਮੱਕੀ।
ਇਹ ਅਲੱਗ ਰੱਖੋਗੇ ਫਿਰ?
ਹਾਂ, ਇਹ ਅਲੱਗ ਰੱਖਾਂਗੇ ਜੀ।
ਅੱਛਾ, ਜਦੋਂ ਵੇਚਾਂਗੇ ਫਿਰ ਇਹਨਾਂ ਦੇ ਰੇਟ ਵੀ ਅਲੱਗ-ਅਲੱਗ ਰਹਿਣਗੇ?
ਹਾਂਜੀ, ਇਹ ਰੇਟ ਥੋੜਾ ਜਿਹਾ ਜਿਵੇਂ ਤੁਸੀਂ ਮੰਨ ਲਓ ਵੀ ਅੱਜ ਗਰਮੀ ਜ਼ਿਆਦਾ ਹੋਣ ਕਰਕੇ ਦਾਣਾ ਥੋੜਾ ਜਿਹਾ ਘੱਟ ਪਿਆ ਵੀ ਉਹਦਾ ਕਰਕੇ ਤਾਂ ਥੋੜਾ ਜਿਹਾ ਰੇਟ ਦਾ ਵੀ ਫਰਕ ਰੱਖਾਂਗੇ ਜੀ।
ਹੂੰ ਠੀਕ ਹੈ, ਦੋਨਾਂ ਦੇ ਵਿੱਚ ਰੇਟ ਦਾ ਡਿਫਰੈਂਸ ਰਹੂਗਾ।
ਹਾਂਜੀ ਹਾਂਜੀ।
ਅੱਛਾ ਬਾਈ, ਇਹ ਦੱਸੋ ਵੀ ਜਿਹੜੇ ਪੈਕਿੰਗ ਵਾਲੀ ਮਸ਼ੀਨ ਹੈ ਫਿਰ ਆਪਦੇ ਵਾਸਤੇ ਪੈਕ ਕਰਦੇ ਹੋ ਜਾਂ ਜੇ ਕੋਈ ਫਾਰਮਰ ਪੈਕ ਕਰਾਉਣਾ ਚਾਹੁੰਦਾ ਉੱਥੇ ਵੀ ਪਹੁੰਚ ਕਰ ਲਾਂਗੇ?
ਹਾਂਜੀ, ਜੇ ਕਿ ਮੰਨ ਲਓ ਵੀ ਕਿਸੇ ਨੇ ਆਪਦੇ ਥਾਂ ਤੇ ਉਹਦੇ ਕੋਲ ਜਗ੍ਹਾ ਹੈਗੀ ਆ ਉੱਥੇ ਪੈਕ ਕਰਵਾਉਣਾ, ਉੱਥੇ ਵੀ ਕਰਦੇ ਕਰ ਦਾਂਗੇ ਜੀ ਆ ਕੇ। ਜੇ ਕੋਈ ਮੰਨ ਲਓ ਕਿਸੇ ਕੋਲ ਜਗ੍ਹਾ ਨਹੀਂ ਹੈਗੀ, ਉਹ ਇੱਥੇ ਲੈ ਆਵੇ, ਇੱਥੇ ਵੀ ਪੈਕ ਕਰਕੇ ਦੇ ਦਾਂਗੇ।
ਇੱਥੋਂ ਪੈਕ ਕਰਕੇ ਦੇ ਦਾਂਗੇ।
ਪੈਕ ਕਰਕੇ ਲੋਡ ਕਰਕੇ ਦੇਵਾਂਗੇ।
ਠੀਕ ਹੈ, ਪੈਕ ਕਰਕੇ ਲੋਡ ਕਰ ਦਿਆਂਗੇ। ਇਹ ਤੋਂ ਬਿਨਾਂ ਆਪਣੇ ਕੋਲ ਜਿਹੜਾ ਕੁਤਰਾ ਕਰਨ ਵਾਲੀ ਮਸ਼ੀਨ ਹੈ ਉਹ ਚਾਰ ਓਰਿਆਂ ਵਾਲੀ ਤੇ ਸਿੰਗਲ ਵਾਲੀ ਦੋਨੇ ਤਰ੍ਹਾਂ ਦੀਆਂ?
ਹਾਂਜੀ, ਦੋਨੇ ਤਰ੍ਹਾਂ ਦੀਆਂ ਹੈਗੀਆਂ ਜੀ।
ਉਹ ਵੀ ਆਪਾਂ ਜੇ ਕੋਈ ਵੀਰ ਬੁਲਾਉਣਾ ਚਾਹੁੰਦਾ ਤਾਂ ਪਹੁੰਚ ਕਰਦੇ ਉੱਥੇ ਤੱਕ?
ਜੇ ਕਿਸੇ ਨੂੰ ਲੋੜ ਆ, ਕੁਤਰੇ ਵਾਲੀ ਮਸ਼ੀਨ ਨਹੀਂ ਹੁੰਦੀ ਕਿਸੇ ਕੋਲੇ, ਉਹ ਵੀ ਆਪਾਂ ਭੇਜ ਦਾਂ, ਕੋਈ ਗੱਲ ਨਹੀਂ।
ਠੀਕ ਹੈ, ਤੇ ਜੇ ਸਾਰਾ ਕੁਝ ਇਕੱਠਾ ਹੀ ਬੁਲਾਉਣਾ ਹੈ ਤਾਂ ਜਿਵੇਂ ਆਪਾਂ ਉਦੋਂ ਗੱਲ ਕੀਤੀ, ਭਾਵੇਂ ਚਿੱਟਾ ਕੁੜਤਾ ਪਜਾਮਾ ਪਾ ਕੇ ਬੰਦਾ ਸਾਈਡ ਤੇ ਫਿਰਦਾ ਰਹੇ, ਸਾਈਲੇਜ ਪਾ ਦਿਆਂਗੇ ਉਹਦਾ।
ਹਾਂਜੀ ਹਾਂਜੀ, ਉਹ ਆਪਣੇ ਕੋਲ ਜਾਣੀ ਕਿ ਟਰੈਕਟਰ ਟਰਾਲੇ ਸਾਰਾ ਕੁਝ ਅਵੇਲੇਬਲ ਹੈਗਾ ਜੀ।
ਠੀਕ ਹੈ। ਅੱਛਾ, ਜਿਹੜਾ ਪੈਕਿੰਗ ਦਾ ਪ੍ਰੋਸੈਸ ਰਹੂਗਾ, ਜਿਵੇਂ ਕੋਈ ਬੰਦਾ ਪੈਕ ਕਰਾਉਣ ਇੱਥੇ ਲੈ ਕੇ ਆਉਂਦਾ ਆਪਣੇ ਕੋਲ, ਉਹਨੂੰ ਨਾਲ ਕੋਈ ਲੇਬਰ ਵੀ ਲਿਆਉਣ ਦੀ ਲੋੜ ਆ ਜਾਂ ਸਾਰੇ ਵਰਕਰ ਆਪਣੇ ਹੀ ਰਹਿਣਗੇ?
ਹਾਂਜੀ ਹਾਂਜੀ, ਨਹੀਂ ਜੀ, ਉਹ ਸਿਰਫ ਉਹਨਾਂ ਨੇ ਟਰਾਲੀ ਚਾਰ ਲੈ ਕੇ ਆਉਣਾ।
ਠੀਕ ਹੈ।
ਬਾਕੀ ਸਾਰਾ ਕੁਝ ਲੇਬਰ ਸਾਡੀ ਹੋਊਗੀ, ਅਸੀਂ ਉਹਨੂੰ ਪੈਕ ਕਰਕੇ ਤੇ ਟਰਾਲੀ 'ਚ ਲੋਡ ਕਰਕੇ ਦੇਵਾਂਗੇ ਅਚਾਰ।
ਟਰਾਲੀ 'ਚ ਲੋਡ ਕਰਕੇ ਦੇ ਦਾਂਗੇ।
ਹਾਂਜੀ।
ਇਹ ਪੈਕਿੰਗ ਰੇਟ ਕੀ ਚੱਲ ਰਿਹਾ ਅੱਜ?
ਢਾਈ ਸੌ ਰੁਪਏ ਪਰ ਕੁਆਂਟਲ।
ਪਰ ਕੁਆਂਟਲ ਢਾਈ ਸੌ। ਇਹ ਬੇਲ ਦਾ ਹੁੰਦਾ ਮੇਰੇ ਖਿਆਲ 'ਚ ਨਾ?
ਹਾਂਜੀ ਹਾਂਜੀ, ਬੇਲ।
ਅੱਛਾ, ਇਹ ਕਿੰਨੇ ਕਿਲੋ ਦੀ ਹੁੰਦੀ ਹੈ ਇੱਕ ਗੱਠ?
ਇਹ ਇੱਕ ਕੁਆਂਟਲ ਤੋਂ ਉੱਪਰ ਹੁੰਦੀ ਹੈ, ਜਿਵੇਂ ਪੰਜ ਸੱਤ ਕਿਲੋ।
ਠੀਕ ਹੈ।
ਹਾਂਜੀ।
ਮਤਲਬ ਆਪਾਂ ਇੱਕ ਬੇਲ ਜਿਹੜੀ ਹੈ ਗੱਠ ਹੈ, ਇਹਦਾ ਢਾਈ ਸੌ ਲਵਾਂਗੇ।
ਢਾਈ ਸੌ ਲਵਾਂਗੇ, ਹਾਂਜੀ।
ਠੀਕ ਹੈ, ਤੇ ਜੇ ਕੋਈ ਬੰਦਾ ਆਪਦੇ ਵਾਹਨ 'ਚ ਪੈਕ ਕਰਾਉਣਾ ਚਾਹੁੰਦਾ ਉੱਥੇ ਜਾ ਕੇ, ਫਿਰ ਉਦੋਂ ਰੇਟ ਕੀ ਰਹਿੰਦਾ?
ਹਾਂਜੀ, ਰੇਟ ਸੇਮ ਹੀ ਰਹੂਗਾ।
ਰੇਟ ਸੇਮ ਰਹੂਗਾ।
ਹਾਂ, ਵੀ ਸਾਨੂੰ ਜਗ੍ਹਾ ਖੁੱਲੀ ਚਾਹੀਦੀ, ਪੱਕਾ ਥਾਂ ਚਾਹੀਦਾ।
ਠੀਕ ਹੈ, ਰੇਟ ਸੇਮ ਹੀ ਰੱਖਾਂਗੇ।
ਤੇ ਰੇਟ ਸੇਮ ਹੀ ਹੈ, ਕੋਈ ਚੱਕਰ। ਹਾਂਜੀ।
ਕੁਤਰੇ ਵਾਲੀਆਂ ਮਸ਼ੀਨਾਂ ਦਾ ਕੀ ਰੇਟ ਚੱਲ ਰਿਹਾ ਕਿੱਲੇ ਦਾ ਇਸ ਟਾਈਮ?
ਕੁਤਰੇ ਵਾਲਾ ਮਸ਼ੀਨਾਂ ਦਾ ਜੀ ਸਾਢੇ ਸੱਤ ਹਜ਼ਾਰ ਰੁਪਈਆ।
ਸਾਢੇ ਸੱਤ ਹਜ਼ਾਰ। ਉਹਦੇ ਚ ਆਪਾਂ ਉਹਨਾਂ ਨੇ ਨਾਂਗੇ ਨੂੰਗੇ ਕੁਝ ਨਹੀਂ ਬਣਾ ਕੇ ਦੇਣੇ?
ਕੁਝ ਨਹੀਂ ਕਰਨਾ, ਇਹ ਸਾਰਾ ਕੁਝ ਆਪਣਾ।
ਸਾਰਾ ਕੁਝ ਆਪਣਾ।
ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ, ਇਹ ਜਿਹੜਾ ਸਾਈਲੇਜ ਸੰਬੰਧੀ ਜਾਣਕਾਰੀ ਬੇਸਿਕ ਗੱਲਾਂ ਸੀਗੀਆਂ। ਸਾਈਲੇਜ ਇਸ ਟਾਈਮ ਬਾਈ ਹੋਰੀ ਇਸ ਮੱਕੀ ਦਾ ਜਿਹੜਾ ਉਹ ਪੈਕ ਕਰ ਰਹੇ ਆ। ਤੁਸੀਂ ਪੱਠੇ ਦਾ ਜਿਹੜਾ ਉਹ ਕੁਤਰਾ ਉਹ ਜ਼ਰੂਰ ਨੋਟ ਕਰ ਲਿਓ। ਇਸ ਤਰ੍ਹਾਂ ਦਾ ਕੁਤਰਾ ਹੈ, ਕੋਈ ਮੋਟਾ ਪੱਠਾ ਵਿੱਚ ਬਹੁਤਾ ਜ਼ਿਆਦਾ ਮੋਟਾ ਨਹੀਂ, ਤੇ ਦਾਣਾ ਟੋਟਲ ਕਰੈਸ਼ ਹੈ। ਵੈਸੇ ਜਿਵੇਂ ਬਾਈ ਨੇ ਕਿਹਾ ਵੀ ਗਰਮੀ ਪੈਣ ਕਰਕੇ ਐਤਕੀ ਥੋੜਾ ਦਾਣਾ ਬਣਿਆ ਤਾਂ ਘੱਟ ਹੈ, ਪਰ ਜਿੰਨਾ ਵੀ ਦਾਣਾ ਹੈ ਉਹ ਤੁਸੀਂ ਦੇਖੋ ਇਹ ਟੁੱਟਿਆ ਹੋਇਆ ਹੈ, ਕਰੈਸ਼ ਦਾਣਾ ਹੈ। ਮਤਲਬ ਇਹ ਨਹੀਂ ਵੀ ਪਸ਼ੂ ਸਿੱਧਾ ਬਾਹਰ ਕੱਢ ਦੂਗਾ, ਇਹ ਇਹਨੂੰ ਜਿਹੜਾ ਉਹ ਵਰਤੋਂ ਚ ਆਊਗਾ, ਪਸ਼ੂ ਜਿਹੜਾ ਹਾਜ਼ਮ ਕਰੂਗਾ ਇਸ ਦਾਣੇ ਨੂੰ। ਮਸ਼ੀਨ ਤੁਹਾਨੂੰ ਚੱਲਦੀ ਵੀ ਦਿਖਾਉਣੀ ਹੈ, ਬਾਈ ਹੋਰੀ ਹੁਣ ਸ਼ੁਰੂ ਕਰਨਗੇ ਇਸ ਮੱਕੀ ਨਾਲ ਜਿਹੜਾ ਮਸ਼ੀਨ ਨਾਲ ਉਹ ਕਿੱਦਾਂ ਗੱਠ ਪੈਕ ਕੀਤੀ ਜਾਂਦੀ, ਕੁਛ ਇੱਥੇ ਪੈਕ ਕੀਤੀਆਂ ਹੋਈਆਂ ਵੀ ਹੈ। ਅੱਛਾ ਬਾਈ, ਜਿਹੜਾ weight ਇਹਨਾਂ ਦਾ ਕੀਤਾ ਜਾਂਦਾ ਫਿਰ ਉਹ ਕੰਡੇ ਦੇ ਉੱਤੇ ਆਪਾਂ ਕਰਕੇ ਰੱਖਦੇ ਆ ਜਾਂ ਮੌਕੇ ਤੇ ਹੋ ਜਾਂਦਾ?
ਹਾਂਜੀ, ਕੋਈ ਗੱਲ ਨਹੀਂ, ਆਪਾਂ ਕੰਡੇ ਤੇ weight ਕਰਕੇ ਰੱਖਦੇ ਆ।
ਠੀਕ ਹੈ।
ਵੀ ਜਿੱਥੇ ਮਸ਼ੀਨ ਸੈੱਟ ਹੁੰਦੀ ਉੱਥੇ ਬੰਨ ਕੇ ਕਰਦੇ ਆ।
ਠੀਕ ਹੈ।
ਬਾਕੀ ਜੇ ਕਿਸੇ ਸੱਜਣ ਨੂੰ ਕੋਈ ਹੁੰਦਾ ਵੀ ਕਈ ਵਾਰੀ ਤੋਲਣੀ ਪੈਂਦੀ, ਕੋਈ ਚੱਕਰ ਨਹੀਂ, ਮੌਕੇ ਤੇ ਤੋਲ ਵੀ ਸਕਦਾ।
ਮੌਕੇ ਤੇ ਤੋਲ ਵੀ ਸਕਦੇ।
ਹਾਂਜੀ।
ਤੇ ਪੇਪਰ ਯੂਜ਼ ਕੀਤਾ ਹੋਇਆ।
ਹਾਂਜੀ ਹਾਂਜੀ।
ਇਹ ਕਿੱਦਾਂ ਦੀ ਕੁਆਲਿਟੀ ਦਾ, ਕਿੰਨਾ ਕੁ ਚਿਰ ਇਹ ਕੱਢ ਜਾਂਦਾ, ਕਿੰਨੀ ਕੁ ਲਾਈਫ?
ਇਹ ਆਪਣੇ ਇੱਕ ਸਾਲ ਦੀ ਗਰਾਂ ਉੱਪਰ, ਜਾਣੀ ਕਿ ਉਹ ਪੰਦਰਾਂ ਸਤਾਰਾਂ ਮਹੀਨੇ ਕਹਿੰਦੇ ਆ ਜੀ।
ਠੀਕ ਹੈ, ਵੈਸੇ ਉੱਪਰੋਂ ਇਹ ਆ ਵੀ ਡੇਢ ਸਾਲ ਤੱਕ
ਅਸੀਂ ਸਾਲ ਹੀ ਕਹਿੰਦੇ, ਉਹ ਡੇਢ ਸਾਲ ਕਹਿੰਦੇ, ਜਿਹਨਾਂ ਤੋਂ ਪੇਪਰ ਲਿਆ ਉਹ ਡੇਢ ਸਾਲ ਦੀ ਗਾਰੰਟੀ ਦਿੰਦੇ ਆ, ਅਸੀਂ ਸਾਲ ਦੀ ਵੀ ਕਹਿੰਦੇ ਵੀ ਸਾਲ ਦੀ ਗਾਰੰਟੀ ਆ।
ਠੀਕ ਹੈ।
ਪਰ ਉਹ ਕੰਪਨੀ ਨੇ ਡੇਢ ਸਾਲ ਦੀ ਦਿੰਦੇ ਗਾਰੰਟੀ।
ਠੀਕ ਹੈ। ਅੱਛਾ ਬਾਈ, ਇਹ ਖੁੱਲੇ ਦੇ ਵਿੱਚ ਰੱਖਣਾ ਅਗਲੇ ਨੇ ਤੇ ਇਹਨੂੰ ਚੂਹੇ ਦੀ ਸਮੱਸਿਆ ਕਿੰਨੀ ਕੁ ਆਉਂਦੀ ਹੈ?
ਚੂਹੇ ਦੀ ਵੀਰੇ ਲਗਭਗ ਇਹਨੂੰ ਸਮੱਸਿਆ ਬਹੁਤ ਘੱਟ ਆਉਂਦੀ ਆ। ਬਾਕੀ ਜੇ ਕੋਈ ਵਾਰੀ ਜ਼ਿਆਦਾ ਹੁੰਦੇ ਉਹ ਦਾਣਾ ਦੂਣਾ ਮਾੜਾ ਮਾੜਾ ਦਵਾਈ ਪਾਉਣੀ ਪੈਂਦੀ ਆ।
ਠੀਕ ਹੈ। ਵੈਸੇ ਇਹ ਕੋਈ ਰੱਖਣ ਦਾ ਵੀ ਢੰਗ ਹੋਊਗਾ ਵੀ ਜਿਵੇਂ ਜਗ੍ਹਾ ਬਣਾ ਕੇ ਰੱਖੋ, ਵੈਜ ਦੀ ਵਿਰਲਾਂ ਛੱਡ ਦਿਓ, ਤਾਂ ਉਹਦੇ ਨਾਲ ਵੀ ਘੱਟ ਟੁਕਦਾ ਹੋਊਗਾ ਚੂਹਾ?
ਨਹੀਂ, ਇਹ ਜਿਵੇਂ ਸੱਲੋ ਜਗ੍ਹਾ ਸਾਫ਼ ਹੋਵੇ ਤੇ ਆਪਾਂ ਕਿਤੇ ਵੀ ਕੱਚੇ ਪੱਕੇ ਥਾਂ ਜਿੱਥੇ ਮਰਜ਼ੀ ਬਾਹਰ ਰੱਖ ਸਕਦੇ, ਮੀਂਹ ਨਹੀਂ ਮੀਂਹ ਕਣੀ ਨਾਲ ਕੋਈ ਫਰਕ ਨਹੀਂ ਪੈਂਦਾ ਜੀ।
ਠੀਕ ਹੈ, ਮੀਂਹ ਦਾ ਕੋਈ ਡਰ ਨਹੀਂਗਾ।
ਹਾਂਜੀ ਹਾਂਜੀ।
ਤੇ ਧੁੱਪ ਨਾਲ ਵੀ ਇਹ ਬੋਡਾ ਤਾਂ ਨਹੀਂ ਹੁੰਦਾ?
ਨਾ ਜੀ ਨਾ, ਬਿਲਕੁਲ ਨਹੀਂ। ਆਪਣੇ ਤੁਹਾਨੂੰ ਦੱਸਿਆ ਵੀ ਇੱਕ ਸਾਲ ਦੀ ਗਾਰੰਟੀ ਹੈ ਬੋਡਾ ਹੋਣ ਦੀ ਕਾਗਜ਼।
ਠੀਕ ਹੈ। ਸੋ ਦੋਸਤੋ, ਇੱਕ ਸਾਲ ਤੁਸੀਂ ਬੇਫਿਕਰ ਹੋ ਕੇ ਇਹਨੂੰ ਰੱਖ ਸਕਦੇ ਹੋ। ਇੱਕ ਕੁਆਂਟਲ ਦੀ ਬੇਲ ਹੈ, ਗੱਠ ਹੈ। ਇਹਦਾ ਫਾਇਦਾ ਇਹ ਹੋ ਜਾਂਦਾ ਵੀ ਇਹਨੂੰ ਰੇੜ ਕੇ ਤੁਸੀਂ ਖੁਰਨੀ ਦੇ ਨੇੜੇ ਲਿਜਾ ਸਕਦੇ ਹੋ। ਵਜਨ ਜ਼ਿਆਦਾ ਹੈ ਪਰ ਇਹਨੂੰ ਰੇੜ ਕੇ ਲਿਜਾਇਆ ਜਾ ਸਕਦਾ ਕਿਉਂਕਿ ਗੋਲ ਬੇਲ ਹੈ ਤੇ ਵਧੀਆ ਤਰੀਕੇ ਨਾਲ ਇੱਥੇ ਪੈਕਿੰਗ ਜਿਹੜੀ ਉਹ ਚੱਲ ਰਹੀ ਹੈ। ਮਸ਼ੀਨ ਚਲਾਉਣੇ ਤੁਹਾਨੂੰ ਦਿਖਾਵਾਂਗੇ। ਅੱਛਾ ਬਾਈ, ਰੇਟ ਕੀ ਚੱਲ ਰਿਹਾ ਜਿਹੜੀ ਆਲੂ ਵਾਲੀ ਮੱਕੀ ਹੈ ਉਹਦਾ ਕੀ ਰੇਟ ਹੈ ਇੱਥੋਂ ਦਾ?
ਪਲਾਂਟ ਦਾ?
ਉਹ ਜੇ ਇੱਥੋਂ ਜੇ ਕਿਸੇ ਨੇ ਲੈ ਕੇ ਜਾਣੀ, ਉਹ ਸਾਢੇ ਛੇ ਸੌ ਰੁਪਏ ਜੀ।
ਤੇ ਜਿਹੜੀ ਕਣਕ ਵਾਲੀ ਮੱਕੀ ਹੈ?
ਉਹ ਆਪਾਂ ਛੇ ਸੌ ਰੁਪਏ ਦੇ ਦਾਂਗੇ।
ਠੀਕ ਹੈ, ਤੇ ਜੇ ਕੋਈ ਪਹੁੰਚ ਵਗੈਰਾ ਕਰਾਉਣੀ ਚਾਹੁੰਦਾ?
ਉਹ ਫਿਰ ਆਪਾਂ ਜੀ ਜਿਵੇਂ ਮੰਨ ਲਓ ਵਾਟ ਦੇ ਹਿਸਾਬ ਨਾਲ ਲਵਾਂਗੇ ਪੇਮੈਂਟ।
ਠੀਕ ਹੈ, ਉਹ ਜਾਂ ਤਾਂ ਅਗਲਾ ਆਪਦਾ ਸਾਧਨ ਲਿਆਵੇ ਜਾਂ ਆਪਣੇ ਤੋਂ ਮੰਗਾਊ ਤਾਂ ਪਹੁੰਚ ਦਾ ਖਰਚਾ ਵੱਖਰਾ ਠੀਕ ਹੈ, ਜੇ ਇੱਥੋਂ ਚੱਕ ਕੇ ਲੈ ਜਾਣਾ ਤਾਂ ਛੇ ਸੌ ਰੁਪਏ ਕਣਕ ਵਾਲੀ ਮੱਕੀ, ਸਾਢੇ ਛੇ ਸੌ ਆਲੂ ਵਾਲੀ ਮੱਕੀ।
ਪਹੁੰਚ ਦਾ ਖਰਚਾ ਵੱਖਰਾ ਲਵਾਂਗੇ। ਹਾਂਜੀ ਹਾਂਜੀ ਹਾਂਜੀ, ਬਾਕੀ ਪਹੁੰਚ ਕਰਕੇ ਜੇ ਕੋਈ ਸੱਜਣ ਚਾਹੁੰਦਾ ਪਹੁੰਚ ਕਰਨੀ, ਪਹੁੰਚ ਕਰਕੇ ਦੇਵਾਂਗੇ ਆਪਣੇ ਕੋਲ।
ਠੀਕ ਹੈ, ਫਿਰ ਆਪਾਂ ਪਹੁੰਚ ਕਰ ਦਿਆਂਗੇ, ਉਹਦਾ ਖਰਚਾ ਵੱਖਰਾ ਪੈ ਜਾਊਗਾ।
ਹਾਂਜੀ, ਖਰਚਾ ਵੱਖਰਾ ਪਊਗਾ ਉਹਦਾ।
ਠੀਕ ਹੈ, ਸੋ ਦੋਸਤੋ ਇਹ ਮਸ਼ੀਨ ਹੁਣ ਚੱਲੂਗੀ ਤੇ ਤੁਹਾਨੂੰ ਕੁਝ ਬੇਲ ਜਿਹੜੇ ਉਹ ਬਾਈ ਹੋਰੀ ਕੱਢਣਗੇ ਤੇ ਉਹ ਵੀ ਦਿਖਾਉਣੇ ਆ। ਸੋ ਦੋਸਤੋ ਇਹ ਲੋਡਰ ਹੈ ਜਿਹਦੇ ਨਾਲ ਮੱਕੀ ਜਿਹੜੀ ਇਹਦੇ ਚ ਪਾਈ ਜਾਂਦੀ ਹੈ। ਮੈਂ ਇੱਕ ਚੀਜ਼ ਹੋਰ ਨੋਟ ਕਰ ਰਿਹਾ, ਤੁਸੀਂ ਵੀ ਦੇਖੋ ਬਾਈ ਹੋਰਾਂ ਨੇ ਪੱਕਾ ਥਾਂ ਵਰਤਿਆ, ਥੱਲੇ ਫਰਸ਼ ਹੈ, ਜਿਹਦੇ ਕਰਕੇ ਇਹ ਜਿਹੜਾ ਪਸ਼ੂਆਂ ਦਾ ਭੋਜਨ ਹੈ ਇੱਕ ਤਰ੍ਹਾਂ ਦਾ, ਇਹਦੇ 'ਚ ਮਿੱਟੀ ਨਹੀਂ ਜਾਂਦੀ। ਸੋ ਇਹ ਸਾਰਾ ਲੋਡਰ ਵਗੈਰਾ ਬਾਈ ਹੋਰੀ ਆਪਦਾ ਨਾਲ ਲੈ ਕੇ ਆਉਣਗੇ। ਜੇ ਤੁਸੀਂ ਪੈਕ ਕਰਾਉਣਾ ਚਾਹੁੰਦੇ ਹੋ ਤਾਂ ਇਹ ਸਾਰੀ ਮਸ਼ੀਨਰੀ ਇਹਨਾਂ ਦੀ ਹੋਊਗੀ, ਤੁਸੀਂ ਸੰਪਰਕ ਕਰ ਸਕਦੇ ਹੋ ਬਾਈ ਹੋਰਾਂ ਨਾਲ। ਇੱਥੋਂ ਬਾਈ ਹੋਰੀ ਜਿਹੜਾ ਉਹ ਕੁਤਰਾ ਲੈ ਕੇ ਜਾਂਦੇ ਚੱਕ ਕੇ, ਥੱਲੋਂ ਪੱਕਾ ਥਾਂ, ਕਿਤੇ ਵੀ ਮਿੱਟੀ ਨਹੀਂ ਹੈ ਭੋਰਾ ਵੀ। ਸੋ ਬਾਕੀ ਇਧਰੋਂ ਜਿਹੜੀ ਮਸ਼ੀਨ ਹੈ ਉਹ ਵਰਕਿੰਗ ਦੇ ਵਿੱਚ ਹੈ। ਦੋਸਤੋ ਤੁਹਾਨੂੰ ਮੈਂ ਦਿਖਾਊਂਗਾ ਜਿਹੜੀ ਬੇਲ ਅੰਦਰੋਂ ਨਿਕਲਦੀ ਹੈ, ਆਟੋਮੈਟਿਕ ਆ ਸਾਰਾ ਕੰਮ ਜਿਹੜਾ ਉਹ ਮਸ਼ੀਨੀ ਕਰਨਾ ਹੈ, ਮੈਨੂਅਲ ਕੁਛ ਵੀ ਨਹੀਂ ਹੈ, ਜੋ ਕੁਛ ਹੈ ਮਸ਼ੀਨ ਨੇ ਕਰਨਾ ਹੈ। ਸੋ ਇਦਾਂ ਇੱਕ ਗੱਠ ਜਿਹੜੀ ਉਹ ਇਹਦੇ ਵਿੱਚੋਂ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਚ ਇਹ ਮਸ਼ੀਨ ਜਿਹੜੀ ਆਟੋਮੈਟਿਕ ਇਹਨੂੰ ਪੈਕ ਕਰਨਾ ਸ਼ੁਰੂ ਕਰ ਦਿੰਦੀ ਹੈ। ਤੁਸੀਂ ਇਹ ਪਲਾਟ ਪਹਿਲਾਂ ਬਹੁਤ ਦੇਖ ਚੁੱਕੇ ਹੋ, ਮੈਂ ਪਰ ਅੱਜ ਤੁਹਾਨੂੰ ਇਹ ਦਿਖਾ ਰਿਹਾ ਕਿਉਂਕਿ ਤੁਸੀਂ ਸੰਪਰਕ ਬਾਈ ਹੋਰਾਂ ਨਾਲ ਕਰਨਾ ਹੋਊਗਾ ਜਿਹਨੇ ਸਾਈਲੇਜ ਖਰੀਦਣਾ ਹੈ ਤੇ ਜਾਂ ਪੈਕ ਕਰਾਉਣਾ ਹੈ। ਸੋ ਦੇਖੋ ਵੇਖਦਿਆਂ ਹੀ ਇਹ ਕੰਮ ਜਿਹੜਾ ਉਹ ਸੋਹਣਾ ਲੱਗਦਾ, ਕਿਉਂਕਿ ਮਸ਼ੀਨਾਂ ਜਦੋਂ ਕੰਮ ਕਰਦੀਆਂ ਇੱਕ ਤਾਂ ਉਹ ਕੰਮ 'ਚ ਸਫਾਈ ਬਹੁਤ ਹੋ ਜਾਂਦੀ ਹੈ, ਦੂਜਾ ਆਟੋਮੈਟਿਕ ਹੈ ਤਾਂ ਉਹਦੀ ਐਕੂਰੇਸੀ ਵੀ ਬਣੀ ਰਹਿੰਦੀ ਹੈ, ਜਿਵੇਂ ਵਜਨ ਪੂਰਾ ਚੱਕਦਾ ਹੈ ਮਸ਼ੀਨ ਜਿਹੜੀ weight ਫੁੱਲ ਚੱਕਦੀ ਹੈ। ਰੈਪ ਕਰਨ ਲੱਗਿਆ ਕੋਈ ਸੇਮ ਰੈਪ ਹੋਊਗਾ, ਜਿੰਨੀਆਂ ਮਸ਼ੀਨ ਬੇਲ ਹੁਣ ਨਿਕਲਣੀਆਂ ਉਹਨਾਂ ਤੇ ਜਿਹੜਾ ਉੱਪਰਲਾ ਕਾਗਜ਼ ਹੈ ਉਹ ਸੇਮ ਲੱਗੂਗਾ। ਸੋ ਇਸ ਤਰ੍ਹਾਂ ਇਹ ਜਿਹੜਾ ਸਾਈਲੇਜ ਪੈਕ ਹੋ ਕੇ ਆ ਜਾਂਦਾ ਤੇ ਉਸ ਤੋਂ ਬਾਅਦ ਚ ਇਹਨੂੰ ਕਿਤੇ ਵੀ ਹਵਾ ਨਹੀਂ ਲੱਗਦੀ। ਇਹ ਵੱਡੀ ਗੱਲ ਹੈ, ਜਦੋਂ ਇੱਕ ਵਾਰ ਇਹ ਪ੍ਰੈਸ ਹੋ ਕੇ ਪੈਕ ਹੋ ਜਾਂਦਾ ਮਸ਼ੀਨ ਦੇ ਵਿੱਚ ਤਾਂ ਇਹਨੂੰ ਹਵਾ ਨਹੀਂ ਲੱਗਦੀ, ਤਾਂ ਉਹਦੇ ਨਾਲ ਇਹਦੀ ਕੁਆਲਿਟੀ ਬਣੀ ਰਹਿੰਦੀ ਹੈ। ਸੋ ਦੋਸਤੋ ਇਹ ਸਾਈਲੇਜ ਦੀ ਮੈਂ ਵੀਡੀਓ ਤੁਹਾਨੂੰ ਦਿਖਾਉਣੀ ਸੀ। ਜਿਹੜਾ ਵੀਰ ਪੈਕ ਕਰਾਉਣਾ ਚਾਹੁੰਦਾ ਤਾਂ ਵੀ ਸੰਪਰਕ ਕਰਿਓ ਤੇ ਜੇ ਸਾਈਲੇਜ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਵੀ ਕੰਟੈਕਟ ਕਰ ਲਿਓ ਜੀ। ਅੱਜ ਦੀ ਵੀਡੀਓ ਫਿਲਹਾਲ ਇਹ ਸਾਈਲੇਜ ਦੀ ਸੀ। ਧੰਨਵਾਦ ਵੀਡੀਓ ਦੇਖਣ ਵਾਸਤੇ।